ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦਾ ਬਖਸ਼ਿਸ਼ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਹੀ ਗੁਰੂ ਰਾਮਦਾਸ ਪਾਤਸ਼ਾਹ ਨੂੰ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ, ਗੁਰੂ ਪੰਥ ਨੂੰ ਸਮਰਪਿਤ ਰਹੇ ਔਰ ਉਹਨਾਂ ਨੇ ਜਿੱਥੇ ਦਰਬਾਰ ਸਾਹਿਬ ਸੋਨਾ ਲਗਵਾਇਆ, ਉੱਥੇ ਨਾਲ ਦੀ ਨਾਲ ਜਦੋਂ ਇੱਥੇ ਰਿਹਾਇਸ਼ ਤਾਮੀਰ ਕਰਵਾਈ ਤਾਂ ਉਸ ਦਾ ਨਾਮ ਬਾਗ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਮ ਦੇ ਉੱਤੇ ਰਾਮ ਬਾਗ ਰੱਖਿਆ। ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਜਿਹੜੀ ਆ, ਇਸ ਰਾਮ ਬਾਗ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਮਨਾਈ ਜਾ ਰਹੀ ਆ। ਮੈਂ ਇਹ ਸਮਝਦਾ ਵਾਂ ਕਿ ਅਠਾਰਾਂ ਸੌ ਉਣੰਜਾ ਤੋਂ ਬਾਅਦ ਪਹਿਲੀ ਵਾਰੀ ਇਸ ਰਾਮ ਬਾਗ ਦੇ ਵਿੱਚ ਅੱਜ ਇਤਿਹਾਸਕ ਪਲ ਬਣੇ ਆ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਇੱਥੇ ਪ੍ਰਕਾਸ਼ ਹੋਇਆ, ਸਤਿਗੁਰੂ ਜੀ ਦਾ ਗੁਰਬਾਣੀ ਦਾ ਪਾਠ ਹੋਇਆ, ਕੀਰਤਨ ਢਾਡੀ ਵਾਰਾਂ ਤੇ ਵਿਚਾਰਾਂ ਹੋਈਆਂ। ਮੈਂ ਇਹ ਸਮਝਦਾ ਵਾਂ ਕਿ ਇਹ ਗੁਰੂ ਦੀ ਬਖਸ਼ਿਸ਼ ਆ, ਗੁਰੂ ਦੀ ਰਹਿਮਤ ਆ ਕਿ ਅੱਜ ਅਸੀਂ ਆਪਣੇ ਸ਼ੇਰੇ ਪੰਜਾਬ ਨੂੰ ਉਹਨਾਂ ਦੀ ਵਿਰਾਸਤੀ ਧਰਤੀ ਦੇ ਉੱਤੇ ਖੜ ਕੇ ਜਿਹੜਾ ਬਾਗ ਉਹਨਾਂ ਨੇ ਆਪ ਬਣਾਇਆ ਰਿਹਾਇਸ਼, ਉੱਥੇ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਂਝਾ ਮਹਾਰਾਜਾ ਸੀ। ਉਹਨਾਂ ਦੇ ਰਾਜ ਦੇ ਵਿੱਚ ਫਕੀਰ ਅਜੀਜ਼ੁਦੀਨ ਵੀ ਮੰਤਰੀ ਆ, ਫਿਰ ਦੀਵਾਨ ਮੋਹਕਮ ਚੰਦ ਆ, ਜਨਰਲ ਵੈਨਤੂਰਾ ਵਾ। ਉਹਨਾਂ ਨੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਪੰਜਾਬ ਨੂੰ ਚਲਾਇਆ। ਪੰਜਾਬ ਦੇਸ਼ ਉਦੋਂ ਤਰੱਕੀ ਦੀਆਂ ਰਾਹਾਂ ਤੇ ਹੀ, ਕੁੱਤੇ ਦੇ ਗਲ 'ਚ ਵੀ ਕੋਈ ਕੈਂਠਾ ਨਹੀਂ ਲਾਉਂਦਾ। ਕਦੀ ਮਹਾਰਾਜਾ ਸਾਹਿਬ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਂਸੀ ਨਹੀਂ ਹੋਈ, ਅਮਨ ਸਾਰੇ ਪਾਸੇ ਹੀ। ਅੱਜ ਸਾਨੂੰ ਸਾਰਿਆਂ ਨੂੰ ਇਹ ਅਰਦਾਸ ਕਰਨੀ ਚਾਹੀਦੀ ਆ ਕਿ ਸ਼ੇਰੇ ਪੰਜਾਬ ਵਰਗਾ ਰਾਜ ਜਿਹੜਾ ਵਾ ਉਹ ਫੇਰ ਇਸ ਸੰਸਾਰ ਦੇ ਉੱਤੇ ਨਜ਼ਰ ਆਵੇ, ਜਿੱਥੇ ਸਾਰੇ ਭਾਈਚਾਰਿਆਂ ਦੇ ਲੋਕ ਆਪਸੀ ਪ੍ਰੇਮ ਪਿਆਰ ਇਤਫਾਕ ਨਾਲ ਰਹਿਣ ਔਰ ਸਾਰਿਆਂ ਦੇ ਭਲੇ ਦੇ ਜਿਹੜੇ ਕਾਰਜ ਆ ਉਹ ਕੀਤੇ ਜਾਣ। ਨਾਲ ਹੀ ਮੈਂ ਉੱਥੇ ਸੰਗਤ ਨੇ ਕਿਉਂਕਿ ਮੇਰੇ ਸਾਹਮਣੇ ਇਹ ਪੱਖ ਰੱਖੇ ਸੀ ਵੀ ਸ਼ੇਰੇ ਪੰਜਾਬ ਦੀਆਂ ਯਾਦਾਂ ਇੱਥੇ ਮਨਾਈਆਂ ਜਾਣੀਆਂ ਚਾਹੀਦੀਆਂ, ਤਾਂ ਮੈਂ ਵੀ ਇਹ ਮਹਿਸੂਸ ਕਰਦਾ ਤੇ ਮੈਂ ਕੌਮ ਨੂੰ ਅਪੀਲ ਕਰਦਾ, ਇੱਕ ਤੇ ਨਵੰਬਰ ਮਹੀਨੇ ਦੇ ਵਿੱਚ ਸ਼ੇਰੇ ਪੰਜਾਬ ਦਾ ਜਨਮ ਦਿਨ ਆਉਂਦਾ, ਉਹ ਲਾਹੌਰ ਵੀ ਮਨਾਇਆ ਜਾਵੇ, ਹੋਰ ਵੀ ਜਿੱਥੇ ਮਨਾਇਆ ਜਾਂਦਾ ਮਨਾਇਆ ਜਾਵੇ, ਪਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਨਾਲ ਹੀ ਇਸ ਸਥਾਨ ਦੇ ਉੱਤੇ ਰਾਮਬਾਗ ਦੇ ਵਿੱਚ ਉਹ ਮਨਾਇਆ ਜਾਇਆ ਕਰੇ। ਔਰ ਦੂਜਾ ਮਹਾਰਾਜਾ ਸਾਹਿਬ ਦੀ ਬਰਸੀ ਜਿਹੜੀ ਜੂਨ ਮਹੀਨੇ ਦੇ ਵਿੱਚ ਆਉਂਦੀ ਆ, ਉਹ ਹਰ ਵਾਰੀ ਇੱਥੇ ਮਨਾਈ ਜਾਣੀ ਚਾਹੀਦੀ ਆ, ਕਿਉਂਕਿ ਧਰਤੀ ਮਹਾਰਾਜਾ ਰਣਜੀਤ ਸਿੰਘ ਦੀ ਆ, ਸਿੱਖਾਂ ਦੀ ਵਿਰਾਸਤ ਆ। ਨਾਲ ਹੀ ਸਾਨੂੰ ਆਪਣੀਆਂ ਵਿਰਾਸਤਾਂ ਸੰਭਾਲਣੀਆਂ ਚਾਹੀਦੀਆਂ ਵਾ, ਭਾਵੇਂ ਬਟਾਲਾ ਵਾ, ਭਾਵੇਂ ਦੀਨਾਨਗਰ ਆ, ਭਾਵੇਂ ਫਿਲੌਰ ਆ, ਭਾਵੇਂ ਅੰਮ੍ਰਿਤਸਰ ਆ। ਸਾਨੂੰ ਤੇ ਮਹਾਰਾਜਾ ਦੇ ਰਾਜ ਦਾ ਜੇ ਕੋਈ ਪੱਤਾ ਵੀ ਹੈਗਾ ਨਾ, ਉਹਨੂੰ ਘੁੱਟ ਕੇ ਛਾਤੀ ਨਾਲ ਲਾਉਣਾ ਚਾਹੀਦਾ। ਸਾਡਾ ਆਖਰੀ ਰਾਜਾ ਔਰ ਸ਼ੇਰ ਦਿਲ ਰਾਜਾ, ਜਿਹਦੇ ਰਾਜ ਦੇ ਵਿੱਚ ਲੋਕ ਸੁਖੀ ਵਸੇ ਔਰ ਉਹ ਦਰਾ ਖੈਬਰ ਤੋਂ ਲੈ ਕੇ ਜਮਨਾ ਤੱਕ ਰਾਜ ਹੋਇਆ, ਜਿਹਦੇ ਰਾਜ ਦੇ ਵਿੱਚ ਸਾਰੇ ਵਰਗ ਸੁਖੀ, ਸਾਨੂੰ ਉਸ ਮਹਾਰਾਜੇ ਦੀ ਵਿਰਾਸਤ ਨੂੰ ਪਿਆਰ ਕਰਨਾ ਚਾਹੀਦਾ, ਪ੍ਰੇਮ ਕਰਨਾ ਚਾਹੀਦਾ।
ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਹਾਰਾਜਾ ਰਣਜੀਤ ਸਿੰਘ ਦੇ ਨਿਸ਼ਾਨੇ ਸਾਂਭਣ ਲਈ ਕੋਈ ਉਪਰਾਲਾ ਕੀਤਾ ਜਾਏ?
ਉਪਰਾਲੇ ਕੀਤੇ ਜਾਂਦੇ ਆ ਜੀ। ਆਪਾਂ ਅੱਗੇ ਤੋਂ ਮੇਰੇ ਵੀ ਜਿੱਥੇ ਧਿਆਨ ਦੇ ਵਿੱਚ ਆਊਗਾ, ਆਪਾਂ ਕੌਮ ਨੂੰ ਉੱਥੇ ਅਪੀਲ ਕਰਾਂਗੇ ਵੀ ਆਪਾਂ ਆਪਣੀਆਂ ਵਿਰਾਸਤਾਂ ਨੂੰ ਸੰਭਾਲੀਏ ਤੇ ਸੰਭਾਲ ਕੇ ਉਹਨਾਂ ਨੂੰ ਆਪਾਂ ਜਿਉਂ ਦੀਆਂ ਤਿਉਂ ਰੱਖੀਏ, ਕਿਉਂਕਿ ਇਹ ਇਕੱਲੇ ਸਿੱਖਾਂ ਦੀ ਵੀ ਗੱਲ ਨਹੀਂ, ਇਹ ਹਿੰਦੂ ਵੀਰਾਂ ਦੀ ਵੀ ਗੱਲ ਆ, ਮੁਸਲਮਾਨਾਂ ਦੀ ਵੀ ਗੱਲ ਆ। ਉਹ ਤੇ ਸਾਂਝਾ ਰਾਜਾ ਸੀ, ਠੀਕ ਆ ਬਈ, ਉਹ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਕਰਨ ਵਾਲੇ, ਪਰ ਬਾਕੀ ਧਰਮਾਂ ਨੂੰ ਵੀ ਉਹ ਪਿਆਰ ਕਰਨ ਵਾਲੇ। ਜੇ ਸੋਨਾ ਉਹਨਾਂ ਨੇ ਦਰਬਾਰ ਸਾਹਿਬ ਲਾਇਆ ਤੇ ਕਾਂਸ਼ੀ ਵਿਸ਼ਵਨਾਥ ਮੰਦਿਰ ਨੂੰ ਵੀ ਲਾਇਆ ਤੇ ਉਹ ਸੁਨਹਿਰੀ ਮਸਜਿਦ ਨੂੰ ਵੀ ਲਾਇਆ।
ਚੀਫ ਖਾਲਸਾ ਦੀਵਾਨ ਦੇ ਜਿਹੜੇ
ਸਿੰਘ ਸਾਹਿਬ, ਲਾਸ਼ਾਂ
ਕਦੀ ਨਹੀਂ ਹੋਣੀ ਚਾਹੀਦੀ। ਅਸੀਂ ਆਪਣੀ ਹੋਸ਼ੀ ਰਾਜਨੀਤੀ ਲਈ ਜਿਹੜੇ ਫਾਊਂਡਰ ਮੈਡਮ ਹੁੰਦੇ ਆ ਨਾ ਮੈਂਬਰ, ਉਹਨਾਂ ਦਾ ਯੋਗਦਾਨ ਤੇ ਹੁੰਦਾ ਹੀ ਆ। ਸਰਦਾਰ ਸੁੰਦਰ ਸਿੰਘ ਮਜੀਠੀਆ, ਉਹਨਾਂ ਦਾ ਨਾਮ ਲੈ ਲਓ ਜਾਂ ਉਹਨਾਂ ਦੇ ਹੋਰ ਬਜ਼ੁਰਗਾਂ ਦਾ ਨਾਮ ਤੇ ਹੈਗਾ ਹੀ। ਬਾਕੀ ਮੈਨੂੰ ਨਹੀਂ ਪਤਾ ਇਹਨਾਂ ਨੇ ਇਦਾਂ ਕਿਉਂ ਕੀਤਾ, ਪਰ ਘੱਟੋ ਘੱਟ ਜਿਹੜੀਆਂ ਚੀਫ ਖਾਲਸਾ ਦੀਵਾਨ ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ ਚੀਫ ਖਾਲਸਾ ਦੀਵਾਨ ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੋ ਮੈਂ ਤੇ ਇਹ ਚਾਹੁੰਦਾ ਵੀ ਚੀਫ ਖਾਲਸਾ ਦੀਵਾਨ ਆਪਣੇ ਅਸਲੀ ਰੰਗ ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ ਚੀਫ ਖਾਲਸਾ ਦੀਵਾਨ ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ, ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਸਿੰਘ ਸਾਹਿਬ, ਤੁਸੀਂ ਤੁਸੀਂ ਲੈਟਰ ਵੀ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਨੇ ਮੈਂਬਰ ਸ਼ਾਮਲ ਕੀਤੇ ਫਿਰ ਦੁਬਾਰਾ, ਕਿ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਬਣਾਓ।
ਅਮਰੀਕਾ ਦੇ ਵਿੱਚ ਸਰਕਾਰੀ
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਜੀ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ, ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ। ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ ਚੀਫ ਖਾਲਸਾ ਦੀਵਾਨ ਦਾ ਸੰਵਿਧਾਨ ਆ, ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ।
ਸਿੰਘ ਸਾਹਿਬ, ਇੱਕ ਸਕੂਲ, ਅਹ ਸਰਕਾਰੀ ਸਕੂਲ ਅਮਰੀਕਾ ਦੇ ਵਿੱਚ ਜਿ- ਜਿਹਦਾ ਨਾਮ ਜਸਵੰਤ ਸਿੰਘ ਖਾਲੜਾ ਨਾਮ ਰੱਖਿਆ ਗਿਆ ਹੈ, ਕੀ ਕਹਿਣਾ ਚਾਹੋਗੇ ਕਿ ਦੁਨੀਆ ਭਰ ਚ
ਬਹੁਤ ਬਹੁਤ ਵਧੀਆ ਗੱਲ ਹੈ ਜੀ। ਅੱਜ ਮਨੁੱਖੀ ਹੱਕਾਂ ਦੀ ਗੱਲ ਤੇ ਸਾਰੇ ਸੰਸਾਰ ਨੂੰ ਲੋੜ ਆ ਨਾ, ਤੋਂ ਮਨੁੱਖੀ ਹੱਕਾਂ ਦੇ ਅਲੰਬਰਦਾਰ ਹੀ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਜਿਹੜੇ ਲਾਵਾਰਸ ਲਾਸ਼ਾਂ ਦਾ ਹਿਸਾਬ ਲਾਉਂਦਿਆਂ ਲਾਉਂਦਿਆਂ ਹਕੂਮਤ ਨੇ, ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ ਵੀ ਲਾਵਾਰਸ ਬਣਾਤਾ। ਅੱਜ ਉਹਨਾਂ ਦੀ ਸੋਚ ਵਰਲਡ ਸੰਸਾਰ ਤੇ ਚੱਲ ਗਈ ਆ ਔਰ ਇਹ ਬਹੁਤ ਚੰਗਾ ਕਦਮ ਆ ਸਰਦਾਰ ਜਸਵੰਤ ਸਿੰਘ ਖਾਲੜਾ ਦੇ ਨਾਮ ਦੇ ਉੱਤੇ ਜਿਹੜਾ ਸਕੂਲ ਬਣਿਆ, ਮੈਂ ਇਹਦਾ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਰਣਜੀਤ ਦੇ ਜਿਹੜਾ ਰਣਜੀਤ ਵਾਲੇ ਦੇ ਜਿਹੜਾ ਵਿਵਾਦ।
ਪੈਦਾ ਹੋ ਰਿਹਾ ਜੀ, ਉੱਤੇ ਕੀ ਕਹੋਗੇ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਵੈਸੇ ਤੇ ਵੇਖੋ ਇਹ ਕੋਈ ਮਸਲਾ ਜਿਹੜਾ ਵਾ ਆਪਣੇ ਲੈਵਲ ਦਾ ਨਹੀਂ, ਪਰ ਦੁਨੀਆ ਦੇ ਵਿੱਚ ਕਿਤੇ ਵੀ ਦੁਨੀਆ ਦੇ ਵਿੱਚ ਕਿਤੇ ਵੀ ਇੰਨੀ ਨਫ਼ਰਤ ਨਹੀਂ ਚਾਹੀਦੀ ਵੀ ਆਪਾਂ ਹਰ ਚੀਜ਼ ਨੂੰ ਇੰਨੀ ਨਫ਼ਰਤ ਦੇ ਨਾਲ ਵੇਖੀਏ।
ਸਭ ਤੋਂ ਪਹਿਲਾਂ
ਅਸਮਾਨ ਤੁਸੀਂ ਵੇਖ ਲਓ ਉੱਪਰ ਜੁੜਿਆ ਹੋਇਆ, ਹਵਾ ਜਿਹੜੀ ਉਧਰੋਂ ਵੀ ਐਨੂੰ ਚੱਲ ਜਾਂਦੀ ਹੈ, ਇਧਰੋਂ ਵੀ ਉਧਰ, ਉਧਰੋਂ ਵੀ ਇੱਧਰ ਆਉਂਦੀ ਆ। ਪੰਛੀ ਕੀ ਆਪਾਂ ਇਹਦੇ ਤੇ ਵੀ ਪਾਬੰਦੀ ਲਾਵਾਂਗੇ? ਤਾਂ ਇੱਥੇ ਸਾਨੂੰ ਗੁਰੂ ਦਾ ਸੰਦੇਸ਼।